ਜਿਹੜੇ ਨੇ ਗਰਾਊਂਡ ਜ਼ੀਰੋ ਤੇ ਤੁਸੀਂ ਦੇਖ ਰਹੇ ਹੋ ਵੀ ਨੌਜਵਾਨਾਂ ਨੇ ਇੱਧਰ ਪਾਈਪ ਜਿਹੜੇ ਨੇ ਪਾਈਪ ਲਾਏ ਹੋਏ ਨੇ। ਜਦੋਂ ਵੀ ਕੋਈ ਗੋਲਾ ਸੱਟਦੇ ਨੇ, ਉਹ ਨਾਲ ਦੀ ਨਾਲ ਉਹਨੂੰ ਪਾਣੀ ਨਾਲ ਦੱਬ ਦਿੰਦੇ ਨੇ। ਉੱਧਰ ਨੌਜਵਾਨ ਸਿਰੇ ਤੇ ਵੀ ਖੜੇ ਨੇ, ਦੋ ਪੰਜ ਪੰਜ ਦਸ ਪੰਦਰਾਂ ਮਿੰਟਾਂ ਬਾਅਦ ਲਗਾਤਾਰ ਦਸ ਦਸ ਵੀਹ ਵੀਹ ਗੋਲੇ ਜਿਹੜੇ ਨੇ ਇਹ ਦਾਗ ਰਹੇ ਨੇ ਸਾਰੇ। ਤੇ ਭਰਾ ਹਰੀ ਵੀ ਖੜੇ ਹੋਏ ਨੇ, ਵੀਰ ਸੁਖਵਿੰਦਰ ਸਿੰਘ ਪੀਪੀ ਭਰਾ ਵੀ, ਇਹ ਸੁੱਖ ਜਗਰਾਉਂ ਵੀ ਸਾਰੇ ਆਏ ਹੋਏ ਨੇ। ਤੇ ਮਤਲਬ ਦੇਖ ਕੇ ਸਮਝ ਨਹੀਂ ਆਉਂਦੀ ਵੀ ਚਲੋ ਕੀ ਸਾਡੇ ਨਾਲ ਕੀ ਐਸਾ ਇਹਨਾਂ ਨੂੰ ਮਤਲਬ ਵੈਰ ਹੈ ਵੀ ਸਾਡੇ ਨੌਜਵਾਨਾਂ ਦਾ ਸ਼ਿਕਾਰ ਕਰਨ ਦਾ, ਸਾਡੇ ਸਾਡੇ ਪੰਜਾਬ ਤੇ ਪੰਜਾਬੀਅਤ ਦਾ ਹਮੇਸ਼ਾ ਹੀ ਇਹ ਸ਼ਿਕਾਰ ਕਰਨਾ ਲੋਚਦੇ ਨੇ। ਤੇ ਚਲੋ ਦੂਰ ਦੂਰ ਤੱਕ ਮੈਂ ਕੈਮਰਾਮੈਨ ਵੀਰ ਨੂੰ ਕਹਾਂਗਾ ਦੂਰ ਦੂਰ ਤੱਕ ਜਿੱਥੇ ਤੱਕ ਜਾਂਦੀ ਆ ਤੁਸੀਂ ਦੇਖੋ, ਜ਼ੂਮ ਕਰਕੇ ਤੁਹਾਨੂੰ ਦਿਖਾਏਗਾ ਕਿੱਥੋਂ ਤੱਕ ਇਕੱਠ ਹੈ, ਕਿੱਥੋਂ ਤੱਕ ਤੁਸੀਂ ਦੇਖੋਗੇ ਹੁਣੇ ਵੀ ਉਹ ਦੇਖੋ ਦੂਰ ਦੂਰ ਤੱਕ ਕੈਮਰੇ ਦੇ ਨਾਲ ਤੁਸੀਂ ਦੇਖ ਰਹੇ ਹੋ ਵੀ ਕਿੰਨੀ ਫੋਰਸ ਜਿਹੜੀ ਲੱਗੀ ਹੋਈ ਹੈ ਤੇ ਆਹ ਵਿੱਚ ਸਾਰੀ ਜਿਹੜੀ ਭਰੀ ਹੋਈ ਹੈ। ਕੋਈ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਪਿੱਛੇ ਵੀ ਤੁਸੀਂ ਵੇਖੋਗੇ, ਪਿਛਲੇ ਪਾਸੇ ਵੀ ਤੁਸੀਂ ਦੂਰ ਦੂਰ ਤੱਕ, ਪਿੱਛੇ ਵੀ ਜਦੋਂ ਦੇਖੋਗੇ ਤੇ ਤੁਸੀਂ ਨੌਜਵਾਨਾਂ ਦਾ ਇਕੱਠ ਤੁਹਾਨੂੰ ਬਹੁਤ ਨਜ਼ਰ ਆਏਗਾ। ਪਰ ਇਹ ਜਗ੍ਹਾ ਉਹ ਹੈ ਜਿੱਥੇ ਬਾਈ ਦੀਪ ਸਿੱਧੂ ਹਰੀ ਤੇ ਮੋਰਚਾ ਜਿਹੜਾ ਸੀ ਇਸ ਜਗ੍ਹਾ ਤੇ ਜਿਹੜਾ ਸੀਗਾ ਲੱਗਾ ਹੋਇਆ ਸੀਗਾ, ਤੇ ਉਸ ਜਗ੍ਹਾ ਤੇ ਅੱਜ ਫੇਰ ਦੁਬਾਰਾ ਇਕੱਠੇ ਹੋਏ ਆ। ਚਲੋ ਅੱਜ ਹਰੇਕ ਨੌਜਵਾਨ ਦੇ ਵਿੱਚ ਦੀਪ ਸਿੱਧੂ ਬੋਲ ਰਿਹਾ। ਅੱਜ ਹਰੇਕ ਨੌਜਵਾਨ ਦੇ ਵਿੱਚ ਵੀਰ ਦੀਪ ਸਿੱਧੂ ਦਾ ਜਜ਼ਬ ਜਿਹੜਾ ਜਜ਼ਬਾ ਹੈ ਉਹ ਹੈ। ਚਲੋ ਬਾਕੀ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੇ ਫੈਸਲੇ ਨੇ ਕੀ ਕਰਨਾ। ਅਸੀਂ ਸਾਡਾ ਫਰਜ਼ ਹੈ ਰਾਜਪੁਰ ਇਲਾਕੇ ਤੋਂ ਅਸੀਂ ਤੇ ਜਿੰਨੀ ਕੁ ਸਾਡਾ ਸਹਿਯੋਗ ਹੁੰਦਾ ਸੇਵਾ 'ਚ ਅਸੀਂ ਕਰੀਏ, ਆਪਣਾ ਐਂਬੂਲੈਂਸਾਂ ਦੀ, ਦਵਾਈਆਂ ਦੀ, ਐਨਕਾਂ ਦੀ, ਪਾਣੀ ਦੀ ਸੇਵਾ। ਪਾਣੀ ਦੀ ਜ਼ਰੂਰਤ ਜ਼ਿਆਦਾ ਇੱਥੇ ਪੀਣ ਵਾਲੇ ਦੀ। ਜਿਹੜੇ ਵੀ ਵੀਰ ਭਰਾ ਇੱਥੇ ਆ ਰਹੇ ਨੇ, ਪਾਣੀ ਵੱਧ ਤੋਂ ਵੱਧ ਜਿਹੜਾ ਹੈ ਉਹ ਪਾਣੀ ਜ਼ਰੂਰ ਲੈ ਕੇ ਆਓ, ਵੱਧ ਤੋਂ ਵੱਧ ਪਾਣੀ। ਸੋ ਬਾਕੀ ਸਾਡੇ ਰਾਜਪੁਰ ਇਲਾਕੇ ਦੇ ਪਿੰਡ ਵੀ ਤਗੜੇ ਨੇ, ਜਿਵੇਂ ਸ਼ੰਭੂ ਪਿੰਡ ਵਾਲੇ, ਹੋਰ ਮਰਦਾਪੁਰ ਸੰਧਾਰਸੀ, ਥੂਹੇ ਤੋਂ ਸਾਡੇ ਗੁਰੂ ਸਾਹਿਬ ਕਿਰਪਾ ਕਰਨ, ਆਪਣਾ ਅਲੂਣਾ ਪਿੰਡ ਤੋਂ ਵੀ ਬਾਬਾ ਦੀਪ ਸਿੰਘ, ਬਾਬਾ ਹਰਬੰਸ ਸਿੰਘ ਸੇਵਾ ਦਿੱਲੀ ਵਾਲਿਆਂ ਤੋਂ ਬੜੀ ਲੰਗਰਾਂ ਦੀ ਸੇਵਾ ਲਗਾਤਾਰ ਜਿਹੜੀ ਸਾਡੇ ਇਲਾਕੇ ਤੋਂ ਪਿੰਡਾਂ ਦੀ ਚੱਲ ਰਹੀ ਹੈ। ਤੇ ਜਦ ਤੱਕ ਗੁਰੂ ਸਾਹਿਬ ਕਿਰਪਾ ਕਰਨਗੇ ਸੇਵਾ ਚੱਲਦੀ ਵੀ ਰਹੇਗੀ। ਅਸੀਂ ਪਿੰਡਾਂ ਪਿੰਡਾਂ ਜਾ ਕੇ ਸੰਗਤ ਨੂੰ ਬੇਨਤੀ ਕਰਾਂਗੇ ਗੁਰੂ ਸਾਹਿਬ ਕਿਰਪਾ ਕਰਨ, ਇੱਦਾਂ ਹੀ ਚੜ੍ਹਦੀ ਕਲਾ ਵਿੱਚ ਰੱਖਣ ਮਹਾਰਾਜ। ਤੇ ਤੁਸੀਂ ਬਸ ਸੁੱਖ ਸਾਂਦ ਰਵੇ, ਅਸੀਂ ਤਾਂ ਅਰਦਾਸ ਕਰਦੇ ਹਾਂ ਸੁੱਖ ਸਾਂਦ ਰਵੇ, ਸੁੱਖ ਸਾਂਦ ਰਵੇ। ਨੌਜਵਾਨ ਸਾਡੇ ਜਿਹੜੇ ਨੇ ਉਹਨਾਂ ਦਾ ਨੁਕਸਾਨ ਜਿਹੜਾ ਉਹ ਨਾ ਹੋਵੇ। ਇਹ ਨੁਕਸਾਨ ਕਰਨ ਨੂੰ ਫਿਰਦੇ ਨੇ, ਨੁਕਸਾਨ ਕਰਨ ਨੂੰ ਫਿਰਦੇ ਨੇ। ਚਲੋ ਗੁਰੂ ਸਾਹਿਬ ਦੇ ਅੱਗੇ ਹੈ, ਜੋ ਮਹਾਰਾਜ ਕਰਨਗੇ ਚੰਗਾ ਕਰਨਗੇ। ਜੋ ਸਤਿਗੁਰਾਂ ਨੇ ਕੀਤਾ ਹਮੇਸ਼ਾ ਚੰਗਾ ਹੀ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।